ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਵੱਲੋਂ ਅੱਜ ਜਿਹੜੀ ਕਿ ਆਪਣੇ ਰੂਪਨਗਰ ਇੱਕ ਦਫ਼ਤਰ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਅੱਜ ਲੋਕ ਸਭਾ ਹਲਕੇ ਤੋਂ ਵੱਖ-ਵੱਖ ਥਾਵਾਂ ਤੋਂ ਜਿਹੜੇ ਲੋਕ ਪਹੁੰਚੇ ਹੋਏ ਸਨ ਆਪਣੀਆਂ ਸਮੱਸਿਆਵਾਂ ਲੈ ਕੇ। ਤੇ ਇਸ ਮੌਕੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਜੋ ਉਹਨਾਂ ਨੇ ਗ੍ਰਾਂਟਸ ਹੁਣ ਤੱਕ ਜਿਹੜੀਆਂ ਕਿ ਦਿੱਤੀਆਂ ਨੇ, ਉਹਨਾਂ ਦੇ ਬਾਰੇ ਇੱਕ ਰਿਵਿਊ ਮੀਟਿੰਗ ਹੈ ਜਿਹੜੀ ਅਫਸਰ ਸਾਹਿਬਾਨ ਨਾਲ ਕੀਤੀ ਗਈ ਹੈ ਤੇ ਜਿਹੜੀਆਂ ਗ੍ਰਾਂਟਸ ਦੇ ਉੱਤੇ ਜਿਹੜੇ ਅਲੱਗ-ਅਲੱਗ ਥਾਵਾਂ ਤੇ ਕੰਮ ਜਿਹੜੇ ਚੱਲ ਰਹੇ ਨੇ ਤੇ ਹੋਰ ਵੀ ਜੋ ਵੀ ਕੰਮ ਹਲਕੇ ਦੇ ਵਿੱਚ ਹੋਣ ਵਾਲੇ ਨੇ, ਉਹਨਾਂ ਨੂੰ ਤੇਜ਼ੀ ਨਾਲ ਕਰਵਾਇਆ ਜਾਵੇਗਾ ਤੇ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਸੁਣਨ ਦੇ ਲਈ ਉਹ ਲਗਾਤਾਰ ਹਫ਼ਤੇ ਦੇ ਵਿੱਚ ਆਪਣੇ ਇਸ ਦਫ਼ਤਰ ਦੇ ਵਿੱਚ ਪਹੁੰਚਣਗੇ ਤੇ ਲੋਕ ਉਹਨਾਂ ਨੂੰ ਇਸ ਦਫ਼ਤਰ ਦੇ ਵਿੱਚ ਆਣ ਕੇ ਮਿਲ ਸਕਦੇ ਨੇ। ਗੱਲਬਾਤ ਕਰਦੇ ਹਾਂ, ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਦੇ ਦਫ਼ਤਰ ਪਹੁੰਚੇ ਹੋਏ ਨੇ ਕੁਝ ਲੋਕ, ਕੀ ਕਹਿਣਾ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਦੀ ਦੇਖਦੇ ਨੇ ਅੱਜ ਦੀ ਕਾਰਗੁਜ਼ਾਰੀ। ਕੀ ਨਾਮ ਹੈ ਜੀ?
ਮੇਰਾ ਨਾਮ ਜੁਝਾਰ ਸਿੰਘ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਮਾਲਵਿੰਦਰ ਸਿੰਘ ਕੰਗ ਅੱਜ ਆਪਣੇ ਦਫ਼ਤਰ ਪਹਿਲੇ ਦਿਨ ਬੈਠੇ ਨੇ ਤੇ ਲੋਕ ਮਿਲਣੀ ਕਰ ਰਹੇ ਨੇ?
ਹਾਂਜੀ, ਬੜਾ ਚੰਗਾ ਲੱਗ ਰਿਹਾ ਜੀ। ਕੰਗ ਸਾਹਿਬ ਨੇ ਰੋਪੜ ਦਫ਼ਤਰ ਖੋਲ੍ਹਿਆ, ਪਹਿਲੀ ਵਾਰ ਹੋ ਰਿਹਾ ਇਹ ਵੀ ਕੋਈ MP ਨੇ ਆਪਣਾ ਲੋਕਲ ਦਫ਼ਤਰ ਦਿੱਤਾ ਹੋਵੇ, ਨਹੀਂ ਤਾਂ ਮੇਰੇ ਖਿਆਲ ਨਾਲ ਸਾਲ ਸਾਲ MP ਦਾ ਸਾਨੂੰ ਸ਼ਕਲ ਦੇਖਣ ਨੂੰ ਵੀ ਨਹੀਂ ਸੀ ਮਿਲਦੀ। ਆਪਣੇ ਕੰਮ ਦੱਸੇ ਆ ਮੌਕੇ ਪਰੇ, ਜੋ ਵੀ ਮਸਲੇ ਸੀ ਸਾਡੇ ਹੱਲ ਹੋਏ ਆ, ਬੜਾ ਵਧੀਆ ਲੱਗ ਰਿਹਾ ਜੀ।
ਠੀਕ।
ਹਾਂਜੀ।
ਸੋ ਇਹਨਾਂ ਦਾ ਕਹਿਣਾ ਕਿ MP Malvinder Singh Kang ਨੂੰ ਮਿਲਣ ਪਹੁੰਚੇ ਸਨ ਤੇ ਜੋ ਵੀ ਉਹਨਾਂ ਦੀਆਂ ਸਮੱਸਿਆਵਾਂ ਨੇ, ਜੋ ਮਸਲੇ ਨੇ, ਉਹ ਦੱਸ ਰਹੇ ਨੇ ਲੋਕ ਮਾਲਵਿੰਦਰ ਸਿੰਘ ਕੰਗ ਨੂੰ ਤੇ ਕੰਗ ਸਾਹਿਬ ਜਿਹੜੇ ਕਿ ਉਹਨਾਂ ਦੀ ਜੋ ਸਮੱਸਿਆਵਾਂ ਨੇ ਉਹ ਸੁਣ ਰਹੇ ਨੇ ਤੇ ਲੋਕ ਵੀ ਵੱਡੀ ਗਿਣਤੀ ਵਿੱਚ ਅੱਜ ਪਹਿਲੇ ਦਿਨ ਹੀ ਦਫ਼ਤਰ ਪਹੁੰਚੇ ਨੇ।
ਇਹ ਏਰੀਆ ਰੱਖਿਆ ਰੋਪੜ ਦਾ, ਇਹਦਾ ਕੀ ਕਾਰਨ ਹੈ? ਕੀ ਕੀ ਇਹਨਾਂ ਦੇ ਤੁਸੀਂ ਲੋਕਾਂ ਦੀਆਂ ਸਮੱਸਿਆਵਾਂ ਜਾਂ ਕੀ ਕੀ ਅੱਜ ਪਹਿਲੇ ਦਿਨ ਵੀ ਸੁਣਿਆ, ਸਾਰਾ ਇਕੱਠਾ ਹੀ ਦੱਸ ਦਿਓ।
ਦੇਖੋ, ਰੋਪੜ ਜਿਹੜਾ ਆ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਆਲਮੋਸਟ ਸੈਂਟਰ 'ਚ ਪੈਂਦਾ ਹੈ ਔਰ ਅਸੀਂ ਅੱਜ ਇੱਥੇ ਆਫਿਸ ਦੀ ਸ਼ੁਰੂਆਤ ਕੀਤੀ ਹੈ ਤਾਂ ਕਿ ਜਿਹੜੇ ਸਾਡੇ ਬੰਗਾ ਔਰ ਗੜ੍ਹਸ਼ੰਕਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਦੂਰ ਦੁਰੇਡੇ ਦੇ ਜਿਹੜੇ ਸਾਡੇ ਸਤਿਕਾਰਯੋਗ ਸੱਜਣ ਹੈ, ਉਹਨਾਂ ਨੂੰ ਚੰਡੀਗੜ੍ਹ ਜਾਂ ਮੋਹਾਲੀ ਨਾ ਆਉਣਾ ਪਵੇ। ਸੋ ਇੱਥੇ ਇੱਕ ਤੇ ਪੱਕਾ ਸਟਾਫ ਵੀ ਬੈਠੂਗਾ ਮੇਰਾ ਆਫਿਸ ਦਾ ਔਰ ਮੈਂ ਵੀ ਹਰ ਹਫਤੇ ਜਿਹੜਾ ਆ ਇੱਥੇ ਬੈਠਿਆ ਕਰਨਾ ਹੈ ਔਰ ਸਾਰੀ ਸੰਗਤ ਨੂੰ ਜਿਹੜੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਮੌਕੇ ਤੇ ਹੱਲ ਕਰਨਾ ਜਾਂ ਬਾਕੀ ਕੰਸਰਨ ਅਫਸਰਾਂ ਨੂੰ ਡਾਇਰੈਕਸ਼ਨਾਂ ਦੇਣੀਆਂ, ਕਿਉਂਕਿ ਸਾਡੀ ਜ਼ਿੰਮੇਵਾਰੀ ਲਾਈ ਹੈ। ਸੋ ਮੇਰਾ ਇਹ ਮਕਸਦ ਹੈ ਕਿ ਲੋਕਾਂ ਦੀ ਖੱਜਲ ਖਰਾਬੀ ਘੱਟ ਹੋਵੇ, ਵੱਧ ਤੋਂ ਵੱਧ ਲੋਕਾਂ ਨਾਲ ਮਿਲਿਆ ਜਾਵੇ ਔਰ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਾਇਆ ਜਾਵੇ।
ਸਰ, ਪਹਿਲੇ ਦਿਨ ਕੋਈ ਪ੍ਰਸ਼ਾਸਨ ਦੀ ਜਾਂ ਕੋਈ ਹੋਰ ਇਹੋ ਜਿਹੀਆਂ ਕੋਈ ਸ਼ਿਕਾਇਤਾਂ ਜਾਂ ਕੋਈ ਕੰਮ?
ਅਸੀਂ ਜਿਹੜੀਆਂ ਹੁਣ ਤੱਕ MP lead ਦੀਆਂ ਗ੍ਰਾਂਟਾਂ ਜਿਹੜੀਆਂ ਮਨਜ਼ੂਰ ਕੀਤੀਆਂ ਆ ਤਕਰੀਬਨ 1 ਕਰੋੜ ਰੁਪਏ ਦੀਆਂ, ਉਹਨੂੰ ਲੈ ਕੇ ਵੀ ਰਿਵਿਊ ਕੀਤਾ। ਸਾਰੇ ਕੰਸਰਨ ਮੈਂ BDPO ਸਾਹਿਬਾਨ ਔਰ ਅਫਸਰ ਸਾਹਿਬਾਨ ਬੁਲਾਏ ਸੀ, EO ਸਾਹਿਬਾਨ, ਔਰ ਉਹ ਰਿਵਿਊ ਕੀਤਾ ਕਿੱਥੇ ਕਿੱਥੇ ਟੈਂਡਰ ਹੋ ਗਏ, ਕਿੱਥੇ ਕੰਮ ਸ਼ੁਰੂ ਹੋ ਗਿਆ, ਕਿੱਥੇ ਨਹੀਂ ਹੋਇਆ, ਔਰ ਉਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਜਾਰੀ ਕੀਤੀਆਂ ਕਿ ਅਗਲੇ ਇੱਕ ਮਹੀਨੇ ਦੇ ਅੰਦਰ ਅੰਦਰ ਬਾਕੀ ਜਿਹੜੀ MP lead ਦੀ ਬਚੀ ਗ੍ਰਾਂਟ ਹੈ, ਉਹ ਵੀ ਵੰਡੀ ਜਾਵੇ ਔਰ ਕੰਮ ਜਿਹੜਾ ਹੈ, ਚਾਹੇ ਉਹ ਸਟੇਡੀਅਮ ਦਾ ਹੈ, ਚਾਹੇ ਹਸਪਤਾਲ ਦਾ ਹੈ, ਚਾਹੇ ਲਾਇਬ੍ਰੇਰੀ ਦਾ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਸਕੂਲ ਦਾ, ਉਹ ਕੰਮ ਜਿਹੜਾ ਆ ਪ੍ਰਾਇਓਰਟੀ ਤੇ ਔਰ ਟਾਈਮ ਬਾਉਂਡ ਜਿਹੜਾ ਕੰਪਲੀਟ ਕਰਕੇ ਲੋਕਾਂ ਨੂੰ ਜਿਹੜਾ ਆ ਉਹ ਸੁਵਿਧਾਵਾਂ ਦਾ ਜਿਹੜਾ ਲਾਹਾ ਲੈਣ ਦਾ ਮੌਕਾ ਦਈਏ।
ਇਹ ਕਿਹੜਾ ਕਿਹੜਾ ਦਿਨ ਰੱਖਿਆ ਤੁਸੀਂ ਇੱਥੇ?
ਦਿਨ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦੱਸ ਦਾਂਗੇ। ਮਤਲਬ ਹਰ ਹਫਤੇ ਘੱਟੋ ਘੱਟ ਇੱਕ ਦਿਨ, ਵੱਧ ਤੋਂ ਵੱਧ 3 ਦਿਨ ਜ਼ਰੂਰ ਇੱਥੇ ਬੈਠਿਆ ਕਰਾਂਗੇ।
ਸਰ, ਨਵੀਆਂ ਪੰਚਾਇਤਾਂ ਜਿਹੜੀਆਂ ਬਣੀਆਂ, ਨਵੇਂ ਸਰਪੰਚ ਕਿਸ ਤਰ੍ਹਾਂ ਤਾਲਮੇਲ ਕਰ ਰਹੇ ਨੇ, ਕਿੰਨੇ ਕੁ ਜਿਹੜੀ ਹੁਣ ਤੱਕ ਜਿਹੜੀ ਕਿ ਸਪੋਰਟਸ ਨੂੰ ਲੈ ਕੇ ਤੁਸੀਂ?
ਦੇਖੋ, ਸਰਪੰਚ ਸਾਹਿਬਾਨ ਵੀ ਕਾਫੀ ਅੱਜ ਸਵੇਰ ਦੇ 8-10 ਸਰਪੰਚ ਆਏ ਆ ਔਰ ਉਹਨਾਂ ਨੂੰ ਵੀ ਇਹੀ ਰਿਕੁਐਸਟ, ਬੇਨਤੀ ਕੀਤੀ ਆ ਵੀ ਜਿਹੜੇ ਜ਼ਰੂਰਤਮੰਦ ਹੈ, ਉਹਨਾਂ ਨੂੰ ਪ੍ਰਾਇਓਰਟੀ ਦੇ ਆਧਾਰ ਤੇ ਉਹਨਾਂ ਦੇ ਕੰਮ ਕੀਤੇ ਜਾਣ ਔਰ ਐਮਪੀ ਮੈਂਬਰ ਪਾਰਲੀਮੈਂਟ ਦੇ ਦਫ਼ਤਰ ਤੋਂ ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਸਹਿਯੋਗ ਦੀ ਲੋੜ ਹੈ ਤਾਂ ਅਸੀਂ ਪੂਰਾ ਸਹਿਯੋਗ ਕਰਾਂਗੇ।
ਸਪੋਰਟਸ ਨੂੰ ਲੈ ਕੇ ਕੀ ਖਾਸ?
ਹਾਂਜੀ?
ਸਪੋਰਟਸ ਨੂੰ ਲੈ ਕੇ।
ਦੇਖੋ, ਸਪੋਰਟਸ ਨੂੰ ਲੈ ਕੇ ਅਸੀਂ ਚਮਕੌਰ ਸਾਹਿਬ ਸਪੋਰਟਸ ਕੰਪਲੈਕਸ ਦੀ ਸ਼ੁਰੂਆਤ ਹੋ ਗਈ ਆ। ਇੱਕ ਬਲਾਚੌਰ ਚ ਵਾਲੀਬਾਲ ਗਰਾਊਂਡ ਦੀ, ਉਹਦਾ ਵੀ ਸ਼ੁਰੂਆਤ, ਟੈਂਡਰ ਲੱਗ ਚੁੱਕਿਆ ਹੈ। ਇਸੇ ਤਰੀਕੇ ਨਾਲ ਰੋਪੜ ਦੇ ਵੱਖ-ਵੱਖ ਜਿਹੜੇ ਸਾਡੇ ਐਮਐਲਏ ਸਾਹਿਬਾਨ ਨੇ ਕੁਝ ਡਿਮਾਂਡਸ ਕੀਤੀਆਂ ਸੀਗੀਆਂ, ਉਹ ਸਮਾਜਿਕ, ਜਿੱਦਾਂ ਧਾਰਮਿਕ ਔਰ ਸਮਾਜਿਕ ਜਿਹੜੀਆਂ ਬਿਲਡਿੰਗਸ ਬਣਨੀਆਂ, ਕੋਈ ਸਰਾਵਾਂ ਬਣਨੀਆਂ ਜਿੱਥੇ ਲੋਕਾਂ ਦੇ ਸਾਰੇ ਸਮਾਜ ਦੇ ਕੰਮ ਆਉਣ, ਉਹਨਾਂ ਨੂੰ ਲੈ ਕੇ ਵੀ ਕਾਫੀ ਟੈਂਡਰ ਲੱਗ ਚੁੱਕੇ ਆ। ਤੋ ਸਾਡੀ ਫੋਕਸ ਤੇ ਸਪੋਰਟਸ ਤੇ ਰਹੂਗਾ।
ਨੇ ਰੂਪਨਗਰ ਤੋਂ DainikSavera, ਮਨਜੀਤ ਸਿੰਘ ਦੀ ਖਾਸ ਰਿਪੋਰਟ।